ਕਰਨਾਲ ਦੇ ਵਿੱਚ ਸਿੱਖ ਨੌਜਵਾਨ ਦੇ ਨਾਲ ਕੀਤੀ ਗਈ ਕੁੱਟਮਾਰ ਤੇ ਨਵਾਂ ਮਾਮਲਾ ਸਾਹਮਣੇ ਆਇਆ। ਫਿਰਕੂ ਪ੍ਰਸਤ ਲੋਕਾਂ ਦਾ ਫਿਰਕਾ ਪ੍ਰਸਤ ਰੁਕਣ ਦਾ ਨਾਮ ਨਹੀਂ ਲੈ ਰਿਹਾ। ਉੱਥੇ ਹੀ ਕਰਨਾਲ ਦੇ ਵਿੱਚ ਅੱਜ ਇੱਕ ਸਿੱਖ ਨੌਜਵਾਨ ਨੂੰ ਰੋਕ ਕੇ ਕੁਝ ਲੋਕਾਂ ਵੱਲੋਂ ਬਦਸਲੂਕੀ ਕੀਤੀ ਗਈ। ਸਰਦਾਰ ਬੰਦੇ ਦੀ ਕੁੱਟਮਾਰ ਅਤੇ ਉਹਦੀ ਪੱਗ ਉਤਾਰ ਕੇ ਸਰਦਾਰ ਬੰਦੇ ਦੀ ਦਾੜ੍ਹੀ ਹੈ ਜੋ ਉਸ ਨੂੰ ਖਿੱਚ ਕੇ ਪੱਟ ਕੇ ਨਾਲ ਲੈ ਗਏ ਤੇ ਜਾਂਦੇ ਜਾਂਦੇ ਉਹਨੂੰ ਕਹਿ ਕੇ ਗਏ ਕਿ ਅਸੀਂ ਤੇਰੀ ਦਾੜ੍ਹੀ ਵੀ ਲੈ ਚੱਲੇ ਹਾਂ ਤੇ ਫਿਰਕੂ ਨਾਅਰੇ ਵੀ ਨਾਲ ਉਹਨਾਂ ਨੇ ਲਾਏ। ਤੁਸੀਂ ਇਹ ਸਾਰੀ ਗੱਲਬਾਤ ਆਪ ਸੁਣੋ।
कि जो है दाढ़ी और बाल फाड़ने का मामला सामने आया और रात को शिकायत दी है इन्होंने। आइए जानते हैं क्या कुछ पूरा मामला है।
पूरी तरीके से खींचा गया है, क्या कुछ तमाम पूरा मामला है, बातचीत करते हैं। भाजी, क्या नाम है आपका?
ਭਾਈ ਜਸਵੀਰ ਸਿੰਘ ਨਾਮ ਮੇਰਾ, ਸ਼ੰਟੀ ਨਾਮ ਵੈਸੇ। ਤੇ ਮੁੰਡੇ ਆਏ ਨੇ ਪਿੱਛੋਂ ਕਾਰ ਵਿੱਚ, ਲੁੱਕਾ ਸੀ ਤੇ ਸ਼ਾਮਾ ਸੀ, ਪਿੱਛੋਂ ਚਾਰ ਪੰਜ ਮੁੰਡੇ ਹੋਰ ਸੀ, ਮੈਨੂੰ ਨਹੀਂ ਪਤਾ ਕੌਣ ਸੀ। ਉਹਨਾਂ ਨੇ ਆ ਕੇ ਮੇਰੀ ਦਾੜ੍ਹੀ ਪੱਟੀ ਤੇ ਪਟਕਾ ਮੇਰੇ ਕੇਸ ਪਾੜਤੇ ਉਹਨਾਂ ਨੇ, ਭੈਣ ਚੋ ਦਾੜ੍ਹੀ ਸਾਰੀ ਪੱਟ ਕੇ ਲੈ ਗਏ ਨੇ ਮੇਰੀ। ਬਸ ਜੀ, ਪਿੱਛੋਂ ਲੈ ਗਏ, ਅੱਗੋਂ ਦਾੜ੍ਹੀ ਖਾਂਦੇ ਨੇ, ਇਹ ਸਾਰੀ ਦਾੜ੍ਹੀ ਪੱਟ ਤੇ।
ਕਿਸ ਗੱਲ ਨੂੰ ਲੈ ਕੇ?
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੈਂ? ਕਿਸ ਗੱਲ ਤੋਂ ਲੈ ਕੇ ਲੜਾਈ?
ਕੋਈ ਝਗੜਾ ਨਹੀਂ ਜੀ, ਇੱਕ ਮੰਗਲਵਾਰ ਦੀ ਗੱਲ ਜੇ, ਕੋਈ ਗੱਲ ਹੋਈ, ਸਿਗਰਟ ਦੇ ਪਿੱਛੇ ਗੱਲ ਹੋਈ ਸੀ ਬਸ। ਉਹ ਕਹਿੰਦਾ ਧਮਕੀਆਂ ਦੇਣ ਲੱਗ ਗਿਆ ਸ਼ਹਿਰ ਦੇ ਅੰਦਰ, ਆਪਾਂ ਤੂੰ ਜਾਣਦਾ ਨਹੀਂ ਸਰਦਾਰ, ਹਮੇਂ ਨਹੀਂ ਜਾਣਤਾ, ਇਹ ਫਲਾਣਾ। ਇਹ ਗੱਲ 'ਚ ਕੋਈ ਮੈਟਰ ਨਹੀਂ ਸਾਡਾ ਤੇ ਕੁਛ ਨਹੀਂ ਜੀ। ਉਹ ਮੁੰਡੇ ਛੋਟੇ ਛੋਟੇ ਮੁੰਡੇ ਇਕੱਠੇ ਕਰ ਲਏ ਉਹਨੇ ਉੱਥੇ ਬਸ।
तो आज क्या हुआ? आज कहाँ पर ये
ਅੱਜ ਅਸੀਂ ਅਨਾਜ ਮੰਡੀ ਖਲੋਤੇ ਸੀ, ਘਰੋਂ ਆਏ ਆਂ ਆਪਣੇ ਘਰੋਂ ਦੀ ਬਈ ਚੱਲ ਅਨਾਜ ਮੰਡੀ ਕਰਨੀ ਆਪਾਂ। ਅਸੀਂ ਅਨਾਜ ਮੰਡੀ ਆ ਕੇ ਖਲੋ ਗਏ ਆਪਾਂ ਬਈ ਆਪਣਾ ਖਾ ਪੀ ਨੇ ਮੁੰਡੇ, ਉਹ ਪਿੱਛੋਂ ਆਏ ਨੇ ਕਾਰ 'ਚ ਮੁੰਡੇ। ਮੈਨੂੰ ਕਹਿੰਦਾ, ਇੱਧਰ ਆ ਲੁੱਕਾ ਕਹਿੰਦਾ। ਮੈਂ ਕਿਹਾ ਮੈਂ ਨਹੀਂ ਇੱਥੇ ਵੀ, ਤੂੰ ਆ ਜਾ। ਉਹ ਆ ਕੇ ਉਹਨੇ ਮਾਰਨਾ ਚਾਲੂ ਕਰਤਾ ਉਹਨੇ ਪਿੱਛੋਂ ਦੀ। ਉਹਨੇ ਮੇਰੀ ਦਾੜ੍ਹੀ ਪੱਟੀ, ਮੈਨੂੰ ਪਤਾ ਨਹੀਂ ਚੱਲਾ ਕਿੱਥੋਂ ਅੱਖਾਂ ਪਾੜਤੀ ਮੇਰੇ ਤੋਂ, ਮੈਨੂੰ ਪਤਾ ਨਹੀਂ ਲੱਗਾ ਬਈ ਕੀ ਹੋਇਆ ਕੀ ਨਹੀਂ ਹੋਇਆ।
तो ये दाढ़ी जो आपकी फटी है, अभी फाड़ दी?
हाँ जी, ਉੱਥੇ
कहाँ पे दिखाएं?
ਜੇਬ ਪਾਈ ਭਾਈ, ਜੇਬ ਪਾ ਕੇ ਲੈ ਗਏ ਦਾੜ੍ਹੀ ਉਹ।
ਦਾੜ੍ਹੀ।
तस्वीरें फिलहाल
और दिखा रहे हैं अभी, ਦਿਖਾਉਂਦੇ ਹੋਣੇ, ਦਾੜ੍ਹੀ ਪਾੜ ਦੀ हमने।
दाढ़ी को जो है फाड़ा गया और उसके बाद ये तमाम यहाँ पर लोग आज इकट्ठा हुए हैं, देख
ਤੁਸੀਂ ਸਾਧ ਸੰਗਤ ਜੀ ਸਾਰੀ ਖਬਰ ਦੇਖ ਲਈ ਹੈ। ਸਿੱਖਾਂ ਦੇ ਉੱਤੇ ਬਾਹਰ ਦੀਆਂ ਸਟੇਟਾਂ ਦੇ ਵਿੱਚ ਹਮਲੇ ਜਿਹੜੇ ਹੈਗੇ ਉਹ ਲਗਾਤਾਰ ਹੋ ਰਹੇ ਨੇ, ਨਸਲੀ ਤੌਰ ਦੇ ਉੱਤੇ, ਰੁਕਣ ਦਾ ਜਿਹੜਾ ਨਾਮ ਨਹੀਂ ਲੈ ਰਹੇ। ਤੁਸੀਂ ਦੇਖ ਸਕਦੇ ਹੋ ਕਰਨਾਲ ਦੀ ਇਹ ਘਟਨਾ ਹੈਗੀ ਹੈ, ਜਿਸ ਦੇ ਵਿੱਚ ਸਿੱਖ ਨੌਜਵਾਨ ਦੀ ਦਾੜ੍ਹੀ ਪੁੱਟੀ ਗਈ ਅਤੇ ਜਾਂਦੇ ਹੋਏ ਦਾੜ੍ਹੀ ਨਾਲ ਲੈ ਗਏ ਅਤੇ ਫਿਰਕਾ ਪ੍ਰਸਤ ਨਾਅਰੇ ਲਾ ਕੇ ਉਹਨਾਂ ਨੂੰ ਚੜ੍ਹਾਇਆ ਗਿਆ। ਤੁਸੀਂ ਸੰਗਤ ਜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਉੱਤੇ ਕਾਰਵਾਈ ਹੋ ਸਕੇ। ਅਸੀਂ ਆਪਣੇ ਚੈਨਲ ਦੇ ਉੱਤੇ ਅਨੰਦਪੁਰ ਟਾਈਮਸ ਦੇ ਪੰਜਾਬ ਤੇ ਪੰਥ ਦੀ ਖਬਰਾਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਤਾਂ ਕਿ ਪੰਥ ਤੇ ਪੰਜਾਬ ਦੇ ਭਲੇ ਦੀ ਖਬਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਦਿਓ ਇਜਾਜ਼ਤ, ਧੰਨਵਾਦ।